ਮੈਂ ਵਿਵੇਕ ਸਿੰਗਲਾ, ਪ੍ਰਧਾਨ ਬਲਾਕ ਕਾਂਗਰਸ ਨਾਭਾ ਸ਼ਹਿਰੀ। ਮੈਂ ਆਪਣੇ ਵੱਲੋਂ ਇੱਕ ਅਪੀਲ ਕਰਨੀ ਚਾਹ ਰਿਹਾ ਸਾਰੇ, ਚਾਹੇ ਆਪਣਾ ਪੰਜਾਬ ਵਾਸੀ, ਚਾਹੇ ਆਪਣਾ ਭਾਰਤ ਵਾਸੀ, ਖਾਸ ਤੌਰ ਤੇ ਮੈਂ ਜੋ ਆਪਣੇ ਨਾਭਾ ਨਿਵਾਸੀ, ਜਿਹੜੇ ਨਾਭੇ ਹਲਕੇ ਤੋਂ ਸਾਡੇ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਨੇ, ਜਿਸ ਤਰ੍ਹਾਂ ਕਿ ਕੋਈ ਬੀਜੇਪੀ ਪਾਰਟੀ ਨਾਲ ਸੰਬੰਧ ਰੱਖਦਾ ਹੈ, ਚਾਹੇ ਕੋਈ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦਾ ਹੈ, ਚਾਹੇ ਕੋਈ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾ ਹੈ, ਚਾਹੇ ਕੋਈ ਅਕਾਲੀ ਦਲ ਪਾਰਟੀ ਨਾਲ ਸੰਬੰਧ ਰੱਖਦਾ ਹੈ, ਮੈਂ ਸਾਰਿਆਂ ਨੂੰ ਇੱਕ ਅਪੀਲ ਕਰਨੀ ਚਾਹ ਰਿਹਾ ਕਿ ਜਦੋਂ ਦਾ ਆਪਣਾ ਲੋਕ ਸਭਾ ਇਲੈਕਸ਼ਨ ਦਾ ਰਿਜ਼ਲਟ 4 ਤਰੀਕ ਨੂੰ ਅਨਾਉਂਸ ਹੋਏ ਨੇ, 4 ਤਰੀਕ ਤੋਂ ਬਾਅਦ ਜਿਹੜੇ ਵੀ ਰਿਜ਼ਲਟ ਕਿਸੇ ਵੀ ਕੈਂਡੀਡੇਟ ਦੇ ਹੱਕ 'ਚ ਆਏ ਨੇ, ਚਾਹੇ ਕੋਈ ਆਪਣਾ ਬੀਜੇਪੀ ਦੇ ਕੈਂਡੀਡੇਟ ਜਿੱਤੇ ਨੇ, ਚਾਹੇ ਕੋਈ ਅਕਾਲੀ ਦਲ ਦੇ ਜਿੱਤੇ ਨੇ, ਚਾਹੇ ਕੋਈ ਆਮ ਆਦਮੀ ਪਾਰਟੀ ਤੋਂ ਜਿੱਤੇ ਨੇ, ਚਾਹੇ ਕੋਈ ਕਾਂਗਰਸ ਪਾਰਟੀ ਤੋਂ ਜਿੱਤੇ ਨੇ, ਇਹਨਾਂ ਸਾਰੇ ਕੈਂਡੀਡੇਟਾਂ ਨੂੰ ਲੈ ਕੇ ਜਿਹੜੇ ਆਪਾਂ ਸਾਰੀ ਵਿੱਚ ਮੈਂ ਵੀ ਵਰਕਰ ਸਹਿਬਾਨ, ਆਪਾਂ ਸਾਰੇ ਇਹ ਵਰਕਰ ਸਹਿਬਾਨ ਸੋਸ਼ਲ ਮੀਡੀਆ ਤੇ ਇੰਨੀ ਗੰਦੀ ਸ਼ਬਦਾਵਲੀ ਦੇ ਹਿਸਾਬ ਨਾਲ ਬਹਿਸਬਾਜ਼ੀ, ਫੇਸਬੁੱਕਾਂ ਤੇ ਕਮੈਂਟ ਔਰ ਪੋਸਟ ਪਾ ਕੇ ਇੱਕ ਦੂਜੇ ਦੀ ਪਾਰਟੀ ਦੇ ਕੈਂਡੀਡੇਟਾਂ ਦੀ, ਇੱਕ ਦੂਜੇ ਦੇ ਪਾਰਟੀ ਦੇ ਲੀਡਰ ਸਾਹਿਬਾਨਾਂ ਦੀ ਕਾਰਟੂਨ ਟਾਈਪ ਪੋਸਟ ਪਾ ਕੇ, ਇੰਨੀ ਫੇਸਬੁੱਕ ਤੇ ਮੰਦਭਾਗੀ ਗੱਲ ਹੈ ਕਿ ਇੱਕ ਦੂਜੇ ਨਾਲ ਐਡਾ ਵੱਡੀ ਬਹਿਸ ਔਰ ਇੰਨੇ ਘਟੀਆ ਸ਼ਬਦਾਵਲੀ, ਇੰਨੀ ਘਟੀਆ ਸ਼ਬਦਾਵਲੀ ਦੇ ਹਿਸਾਬ ਨਾਲ ਇੱਕ ਦੂਜੇ ਨਾਲ ਬਹਿਸ ਕੀਤੀ ਜਾ ਰਹੀ ਹੈ ਤੇ ਇੱਕ ਦੂਜੇ ਦੀ ਪਾਰਟੀ ਨੂੰ ਨਿੰਦਿਆ ਕੀਤੀ ਜਾ ਰਹੀ ਹੈ ਕਿ ਜਿਸ ਤਰ੍ਹਾਂ ਕਿ ਬੀਜੇਪੀ ਵਾਲਾ ਕੋਈ ਆਪਣਾ ਵਰਕਰ ਉਹ ਪੋਸਟ ਪਾਉਂਦਾ, ਜਿਸ ਤਰ੍ਹਾਂ ਕਿ ਰਾਹੁਲ ਗਾਂਧੀ ਜੀ ਨੇ ਉਹਨਾਂ ਦੀ ਪੋਸਟ ਪਾਤੀ, ਕੋਈ ਕਾਰਟੂਨ ਬਣਾ ਕੇ ਪੋਸਟ ਪਾਤੀ, ਜਾਂ ਉਸ ਦੇ ਵਿੱਚ ਲਿਖਤਾ ਕਿ ਕਾਂਗਰਸੀ ਨੇ ਜੋ ਸਾਰੀ ਕਾਂਗਰਸੀ ਆਪਣਾ, ਜਿਸ ਤਰ੍ਹਾਂ ਕਿ ਇੱਕ ਮੈਂ ਪਿੱਛੇ ਕਮੈਂਟ ਅੱਜ ਹੀ ਹੁਣੇ ਪੜ੍ਹ ਕੇ ਚੁੱਕਿਆ ਕਿ ਕਾਂਗਰਸੀ ਤਾਂ ਗਊਆਂ ਵੱਢਦੇ ਆ ਸੜਕਾਂ ਤੇ। ਦੇਖੋ, ਮਤਲਬ ਹਿੰਦੂ ਧਰਮ, ਚਾਹੇ ਕੋਈ ਸਿੱਖ ਧਰਮ, ਈਸਾਈ, ਸਾਰੇ ਧਰਮ ਇੱਕ ਨੇ, ਕਿਸੇ ਵੀ ਧਰਮ ਦੀ ਪੱਖਪਾਤ ਨਹੀਂ ਕਰਨੀ ਚਾਹੀਦੀ। ਇਹ ਰਾਜਨੀਤਿਕ ਤੌਰ ਤੇ ਜੋ ਹੈ ਲੜਾਈ, ਉਹਨੂੰ ਰਾਜਨੀਤਿਕ ਹੀ ਰੱਖਣੀ ਚਾਹੀਦੀ ਆ। ਧਰਮਾਂ ਦੇ ਨਾਮ ਤੇ ਲੜਾਈ ਨੂੰ ਬੰਦ ਕੀਤਾ ਜਾਵੇ। ਦੇਖੋ, ਕਾਂਗਰਸੀ ਵੱਢਦੇ ਆ ਦੇ ਵਿੱਚ ਕਾਂਗਰਸੀ, ਅਸੀਂ ਵੀ ਕਾਂਗਰਸੀ ਆ, ਤਾਂ ਸਾਡੇ ਮਨ ਨੂੰ ਠੇਸ ਪਹੁੰਚਦੀ ਆ ਕਿ ਕਿਹੜੇ ਕਾਂਗਰਸੀ ਜੋ ਸੜਕਾਂ ਤੇ ਗੋਹਾ ਵੱਢਦੇ ਆ। ਚਲੋ, ਇਸ ਤਰ੍ਹਾਂ ਕੀ ਇੱਕ ਉਦਾਹਰਣ ਹੈ ਇਹ ਇੱਕ, ਇਹ ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਿਹਾ। ਤੇ ਇੱਕ ਬਹੁਤ ਘਟੀਆ ਸ਼ਬਦਾਵਲੀ ਆ ਜੋ ਇੱਕ ਦੂਜੇ ਦੇ ਖਿਲਾਫ ਆਪਾਂ, ਜਿਸ ਤਰ੍ਹਾਂ ਕਿ ਚਲੋ ਇਹ ਵੀ ਨਿੰਦਣਯੋਗ ਆ, ਪ੍ਰਧਾਨ ਮੰਤਰੀ ਚਲੋ ਆਪਣੇ ਹਿੰਦੁਸਤਾਨ ਦਾ ਕੋਈ ਵੀ ਬਣੇ, ਕੋਈ ਵੀ ਪਾਰਟੀ ਦਾ ਨੁਮਾਇੰਦਾ ਜੋ ਪ੍ਰਧਾਨ ਮੰਤਰੀ ਬਣੇ, ਸਾਨੂੰ ਸਵੀਕਾਰ ਹੈ। ਪਰ ਜਿਸ ਤਰ੍ਹਾਂ ਕਿ ਆਪਾਂ ਕਾਂਗਰਸੀ ਆਪਣੇ ਵੀਰ ਭਾਈ ਨੇ, ਉਹਨਾਂ ਨੂੰ ਵੀ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਸ ਤਰ੍ਹਾਂ ਕਿ ਨਰਿੰਦਰ ਮੋਦੀ ਜੀ ਦੀਆਂ ਆਪਾਂ ਕਾਰਟੂਨ ਵਾਲੀਆਂ ਪੋਸਟਾਂ, ਉਹਨਾਂ ਨੂੰ ਬੰਦ ਕਰੀਏ। ਔਰ ਬੀਜੇਪੀ ਵਾਲੇ ਨੇ ਜੋ ਆਪਣਾ ਵਰਕਰ ਸਾਹਿਬਾਨ, ਉਹਨਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਜਿਸ ਤਰ੍ਹਾਂ ਕਿ ਆਪਣਾ ਰਾਹੁਲ ਗਾਂਧੀ ਜੀ ਦੀ ਆਪਾਂ ਉਹਨਾਂ ਬਹੁਤ ਸਤਿਕਾਰ ਨੂੰ, ਬਹੁਤ ਵੱਡੇ ਲੀਡਰ ਸਾਹਿਬਾਨ ਨੇ ਇਹ ਸਾਰੀ। ਆਪਾਂ ਇੱਕ ਜੋ ਆਪਣੀ ਵਰਕਰ, ਆਪਾਂ ਇੱਕ ਗਰਾਊਂਡ ਲੈਵਲ ਤੇ ਆ, ਉਹ ਚੀਜ਼ ਨੂੰ ਆਪਾਂ ਦੇਖ ਕੇ ਕੋਈ ਵੀ ਬੰਦਾ ਕਿਸੇ ਵੀ ਜਦ ਪਾਰਟੀ ਦੀ ਪੋਸਟ ਪਾਉਂਦਾ ਤਾਂ ਉਹਦੇ ਦੂਜੀ ਪਾਰਟੀ ਵਾਲਿਆਂ ਨੂੰ ਉਹ ਪੋਸਟ ਦੇਖ ਕੇ ਗੁੱਸਾ ਜ਼ਰੂਰ ਆਉਂਦਾ ਹੈ। ਔਰ ਗੁੱਸਾ ਜਦ ਆਉਂਦਾ ਤਾਂ ਦੂਜੀ ਪਾਰਟੀ ਵਾਲੇ ਉਹ ਪੋਸਟ ਤੇ ਕਮੈਂਟ ਕਰਦੇ ਆ। ਕਮੈਂਟ ਇੰਨਾ ਘਟੀਆ ਤਰੀਕੇ ਦਾ ਕਰਦੇ ਆ, ਉਹਨਾਂ ਨੂੰ ਕਰਨਾ ਪੈਂਦਾ ਕਿਉਂਕਿ ਉਹਨਾਂ ਦੇ ਲੀਡਰ ਨੂੰ ਇੱਕ ਕਾਰਟੂਨ ਬਣਾ ਕੇ ਆਪਾਂ ਆਪਣੀ ਪੋਸਟ ਤੇ ਪਾਉਣੇ ਆ। ਉਹਨਾਂ ਦਾ ਲੀਡਰ ਜਦੋਂ ਉਹ ਕਾਰਟੂਨ ਬਣਿਆ ਹੋਇਆ ਆਪਣੀ ਫੇਸਬੁੱਕ ਤੇ ਦੇਖਦਾ ਤਾਂ ਉਹਨਾਂ ਨੂੰ ਬੜੀ ਘਟੀਆ ਤਰੀਕੇ ਨਾਲ, ਸ਼ਬਦਾਵਲੀ ਨਾਲ ਉਹਨਾਂ ਨੂੰ ਕਮੈਂਟ ਕਰਨਾ ਪੈ ਜਾਂਦਾ। ਇਸ ਲਈ ਮੈਂ ਬੇਨਤੀ ਕਰਦਾ ਕਿ ਇਹੋ ਜਿਹੀ ਕਮੈਂਟਬਾਜ਼ੀ, ਇੰਨੀ ਘਟੀਆ ਸ਼ਬਦਾਵਲੀ, ਇਹਨੂੰ ਬੰਦ ਕਰਕੇ ਇੱਕ ਭਾਈਚਾਰਕ ਤੌਰ ਤੇ ਜਿਸ ਤਰ੍ਹਾਂ ਕਿ ਕੋਈ ਵੀ ਪਾਰਟੀ ਕਿਸੇ ਵੀ, ਜਿਸ ਤਰ੍ਹਾਂ ਪੰਜਾਬ ਚ ਹੈ ਕਿ ਕੋਈ ਚਲੋ ਕਾਂਗਰਸ ਆਂਦੀ ਆ, ਬੀਜੇਪੀ ਆਂਦੀ ਆ, ਆਮ ਆਦਮੀ ਆਂਦੀ ਆ, ਅਕਾਲੀ ਦਲ ਆਂਦੀ ਆ, ਕੋਈ ਵੀ ਪਾਰਟੀ ਜੇ ਜਦੋਂ ਕੋਈ ਜਿੱਤ ਗਿਆ ਕੈਂਡੀਡੇਟ ਤਾਂ ਆਪਾਂ ਰਲ ਮਿਲ ਕੇ ਉਹ ਕੈਂਡੀਡੇਟ ਤੋਂ ਆਪਣੇ ਹਲਕੇ ਦਾ ਫਾਇਦਾ ਕਰਨ ਦੀ ਗੱਲ ਸੋਚੀਏ। ਇਹ ਨਾ ਸੋਚੀਏ ਕਿ ਆਪਾਂ ਜੋ ਇਹ ਸ਼ਬਦਾਵਲੀ ਆ, ਇਹੀ ਸ਼ਬਦਾਵਲੀ 'ਚ ਇੱਕ ਦੂਜੇ ਦੇ ਟੌਂਟ ਮਾਰ ਕੇ, ਇੱਕ ਦੂਜੇ ਦੇ ਖਿਲਾਫ ਬੋਲ ਕੇ ਆਪਾਂ ਕੁਝ ਵੀ ਕਿਸੇ ਲੀਡਰ ਸਾਹਿਬਾਨ ਤੋਂ ਕੰਮ ਨਾ ਲੈ ਸਕੀਏ। ਜਿਸ ਤਰ੍ਹਾਂ ਕਿ ਮੈਂ ਅਪੀਲ ਕਰਦਾ, ਸਾਡੇ ਲੋਕ ਸਭਾ ਹਲਕਾ ਪਟਿਆਲੇ ਤੋਂ ਡਾਕਟਰ ਧਰਮਵੀਰ ਗਾਂਧੀ ਜੀ ਨੇ, ਉਹ ਜਿੱਤੇ ਨੇ, ਅਸੀਂ ਉਹਨਾਂ ਤੋਂ ਫਾਇਦਾ ਲਈਏ। ਸਾਡੇ ਨਾਭੇ ਲਈ ਉਹ ਕੀ ਕਰ ਸਕਦੇ ਨੇ? ਦੇਖੋ, ਜੇ ਨਹੀਂ ਕੁਝ ਕਰਨਗੇ, ਅਸੀਂ ਵੀ ਖਿਲਾਫ ਆ, ਚਾਹੇ ਅਸੀਂ ਉਹਨਾਂ ਨੂੰ ਵੋਟਾਂ ਪਾਈਆਂ ਨੇ, ਅਸੀਂ ਪਵਾਈਆਂ ਨੇ, ਪਰ ਇਸ ਤਰ੍ਹਾਂ ਹੀ ਕੋਈ ਬੀਜੇਪੀ ਵਾਲੇ ਉਮੀਦਵਾਰ ਜਿੱਤੇ ਨੇ, ਆਪਾਂ ਉਹਨਾਂ ਤੋਂ ਵੀ ਫਾਇਦਾ ਲਈਏ। ਜੇ ਉਹ ਨਹੀਂ ਕੰਮ ਕਰਨਗੇ, ਅਸੀਂ ਨਿੰਦਿਆ ਕਰਾਂਗੇ। ਇਸ ਲਈ ਕੋਈ ਵੀ ਪਾਰਟੀ ਹੈ, ਕੈਂਡੀਡੇਟ ਕੋਈ ਵੀ ਜਿੱਤਿਆ, ਅਸੀਂ ਧਰਮਵੀਰ ਗਾਂਧੀ ਜੀ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਨਾਭੇ ਹਲਕੇ ਲਈ ਜੋ ਦੇ ਸਕਦੇ ਹੋ ਤੁਸੀਂ ਉਹ ਦਿਓ। ਇਸੇ ਤਰ੍ਹਾਂ ਹਰੇਕ ਪਾਰਟੀ ਦਾ ਜੋ ਨੁਮਾਇੰਦਾ ਆਪਣੀ ਪਾਰਟੀ ਦੇ ਜਿੱਤੇ ਹੋਏ ਜੋ ਲੀਡਰ ਸਾਹਿਬਾਨ ਨੇ, ਉਹਨਾਂ ਤੋਂ ਫਾਇਦਾ ਲੈਣ ਦੀ ਗੱਲ ਕਰੀਏ, ਨਾ ਕਿ ਆਪਾਂ ਜਿਹੜੀ ਆ ਤਕਰਾਰਬਾਜ਼ੀ ਆਪਣੀ ਸੋਸ਼ਲ ਮੀਡੀਆ ਤੇ, ਫੇਸਬੁੱਕਾਂ ਤੇ ਇੰਨੀ ਜ਼ਬਰਦਸਤ ਤਰੀਕੇ ਨਾਲ, ਇੰਨੀ ਘਟੀਆ ਸ਼ਬਦਾਵਲੀ ਹੈ, ਇਹਨੂੰ ਬੰਦ ਕਰੀਏ, ਭਾਈਚਾਰਕ ਸਾਂਝ ਰੱਖੀਏ ਤੇ ਇਹਨੂੰ ਬੰਦ ਕਰਕੇ ਆਪਾਂ ਲੀਡਰ ਸਾਹਿਬਾਨ, ਜਿੱਤੇ ਹੋਏ ਲੀਡਰ ਸਾਹਿਬਾਨਾਂ ਤੋਂ ਸਾਂਝਿਕ ਤੌਰ ਤੇ ਕੰਮ ਲਈਏ। ਸਾਰਿਆਂ ਦਾ ਮੈਂ ਇੰਨੀ ਗੱਲ ਕਹਿੰਦਾ ਹੋਇਆ ਧੰਨਵਾਦ ਕਰਦਾ ਕਿ ਇਹਨੂੰ ਬੰਦ ਕਰੋ ਤੇ ਆਪਾਂ ਅੱਗੇ ਤੋਂ ਜੋ ਹੈ ਆਪਣਾ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਪਾਰਟੀ ਦਾ ਨੁਮਾਇੰਦਾ, ਉਹਦਾ ਫਾਇਦਾ ਲਈਏ। ਮੈਂ ਵਾਰ-ਵਾਰ ਇੱਕੋ ਬੇਨਤੀ ਕਰਦਾ ਕਿ ਸ਼ਾਂਤੀ ਦਾ ਮਾਹੌਲ ਬਣਾਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।